ਮੇਰੇ ਅਜੀਜ ਆਓ, ਮੇਰੇ ਅਜੀਜ ਆਓ, ਆਓ ਜੀ ਕਰੀਬ ਆਓ। ਮੇਰੀ ਜ਼ਿੰਦਗੀ 'ਚ ਆ ਕੇ, ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ। ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ। ਮੇਰੇ ਅਜੀਜ ਆਓ, ਆਓ ਜੀ ਮੇਰੇ ਕਰੀਬ ਆਓ। ਇਹ ਚਕੋਰ ਤੇਰਾ ਚੰਨਾ, ਇਹ ਚਕੋਰ ਤੇਰਾ ਚੰਨਾ, ਤੇਰੀ ਦੀਦ ਦਾ ਪਿਆਸਾ। ਇਹ ਚਕੋਰ ਤੇਰਾ ਚੰਨਾ, ਤੇਰੀ ਦੀਦ ਦਾ ਪਿਆਸਾ। ਮੇਰੇ ਪਾਸ ਪਾਸ ਰਹਿ ਕੇ, ਮੇਰੇ ਪਾਸ ਪਾਸ ਰਹਿ ਕੇ ਮੇਰੀ ਪਿਆਸ ਨੂੰ ਬੁਝਾਓ। ਆਓ ਜੀ ਆਓ, ਮੇਰੇ ਅਜੀਜ ਆਓ, ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ। ਚੰਨ ਸੂਰਜ ਦੇ ਹੁੰਦਿਆਂ, ਚੰਨ ਸੂਰਜ ਦੇ ਹੁੰਦਿਆਂ ਤੇਰੇ ਬਾਝ ਹੈ ਹਨੇਰਾ। ਚੰਨ ਸੂਰਜ ਦੇ ਹੁੰਦਿਆਂ ਤੇਰੇ ਬਾਝ ਹੈ ਹਨੇਰਾ। ਮੈਂ ਹਨੇਰਿਆਂ 'ਚ ਭਟਕਾਂ, ਮੈਂ ਹਨੇਰਿਆਂ 'ਚ ਭਟਕਾਂ, ਮੈਨੂੰ ਰੋਸ਼ਨੀ ਵਿਖਾਓ, ਮੈਨੂੰ ਰੋਸ਼ਨੀ ਵਿਖਾਓ। ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ, ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ। ਜਿਉਂ ਜਲ ਬਗੈਰ ਮਛਲੀ, ਜਿਉਂ ਜਲ ਬਗੈਰ ਮਛਲੀ ਮੈਂ ਤੜਫਦੀ ਹਾਂ ਸੱਜਣਾ। ਜਿਉਂ ਜਲ ਬਗੈਰ ਮਛਲੀ ਮੈਂ ਤੜਫਦੀ ਹਾਂ ਸੱਜਣਾ। ਤੁਸੀਂ ਹੋਰ ਦੇਰੀ ਕਰਕੇ, ਤੁਸੀਂ ਹੋਰ ਦੇਰੀ ਕਰਕੇ ਮੇਰੀ ਜਾਨ ਨਾ ਗਵਾਓ। ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ, ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ। ਤੁਸੀਂ ਜਾਣ ਕੇ ਬਣਾਉਣਾ, ਤੁਸੀਂ ਜਾਣ ਕੇ ਬਣਾਉਣਾ ਬਲਜੀਤ ਘੋਲੀਆ, ਤੁਸੀਂ ਜਾਣ ਕੇ ਬਣਾਉਣਾ ਬਲਜੀਤ ਘੋਲੀਆ, ਇੱਕ ਜਾਮ ਆਪਣੇ ਹੱਥੀਂ, ਇੱਕ ਜਾਮ ਆਪਣੇ ਹੱਥੀਂ ਮੈਨੂੰ ਪਿਆਰ ਦਾ ਪਿਲਾਓ। ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ, ਮੇਰੀ ਜ਼ਿੰਦਗੀ 'ਚ ਆ ਕੇ ਮੇਰੇ ਹਬੀਬ ਬਣ ਜਾਓ।